ਆਸਾ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਇਕ ਸਰਵਰੜੈ।
ਇਕ ਸਰਵਰੜੈ।
ਭਈ ਲੇ ਨਿਵਾਸਾ।
ਭਈ ਲੇ ਨਿਵਾਸਾ।
ਪਾਣੀ ਪਾਵਕ।
ਪਾਣੀ ਪਾਵਕ।
ਤਿਨਹਿ ਕੀਆ।
ਤਿਨਹਿ ਕੀਆ।
ਪੰਕਜ ਮੋਹ।
ਪੰਕਜ ਮੋਹ।
ਪਗ ਨਹੀਂ ਚਾਲੈ।
ਪਗ ਨਹੀਂ ਚਾਲੈ।
ਹਮ ਦੇਖਾ।
ਹਮ ਦੇਖਾ।
ਤਹ ਡੂਬੀਅਲੇ।
ਤਹ ਡੂਬੀਅਲੇ।
ਮਨ।
ਮਨ।
ਇਹ ਆਪਣੇ ਮਨ ਨੂੰ ਆਵਾਜ਼ ਮਾਰੀ ਵੀ। ਕਿਹੜੇ ਪਾਤਸ਼ਾਹ ਦੀ ਬਾਣੀ ਹੈ, ਪਤਾ ਹੈ? ਦੱਸ ਸਕਦੇ ਕਿਹੜੇ ਗੁਰੂ ਦੀ ਬਾਣੀ ਹੈ? ਜਿਹੜੇ ਪੜ੍ਹਿਆ ਤੇ ਸ਼ਬਦ ਤੁਸੀਂ, ਕਿਹੜੇ ਗੁਰੂ ਦੀ ਬਾਣੀ ਹੈ? ਮਹੱਲੇ ਦਾ ਕਿਹਨੇ ਲਿਖਿਆ ਵਾ? ਪਹਿਲਾ। ਪਹਿਲਾ ਗੁਰੂ ਕੌਣ ਹੈ? ਕਿਹੜੇ ਗੁਰੂ ਦੀ ਬਾਣੀ ਹੈ? ਠੀਕ ਹੈ ਨਾ? ਮਹੱਲਾ ਜਾਂ ਮਹਿਲਾ ਪੜ੍ਹਦੇ ਕਈ ਜਿਹਦੇ ਨਾਲ 1, 2, 3, 4 ਨੂੰ 1, 2, 3 ਨਹੀਂ ਪੜ੍ਹਨਾ। ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਨੌਵਾਂ। ਪੰਜਵੇਂ ਬਾਅਦ ਨੌਵੇਂ ਪਾਤਸ਼ਾਹ ਦੀ ਬਾਣੀ ਹੈ। ਠੀਕ ਹੈ? ਤੋ ਫਿਰ ਜਿੱਥੇ ਪਹਿਲਾ, ਦੂਜਾ, ਤੀਜਾ, ਪਹਿਲਾ ਗੁਰੂ ਨਾਨਕ, ਦੂਜੇ ਗੁਰੂ ਨਾਨਕ ਕੌਣ ਹੈ? ਭਾਈ ਲਹਿਣਾ ਜੀ। ਤੀਜੇ ਗੁਰੂ ਨਾਨਕ ਕੌਣ ਹੈ? ਗੁਰੂ ਅਮਰਦਾਸ ਜੀ। ਚੌਥੇ ਗੁਰੂ ਨਾਨਕ ਕੌਣ ਹੈ? ਗੁਰੂ ਰਾਮਦਾਸ ਜੀ। ਪੰਜਵੇਂ ਗੁਰੂ ਕੌਣ ਹੈ?
ਸ਼੍ਰੀ ਗੁਰੂ ਅਰਜਨ ਦੇਵ ਜੀ।
ਨੌਵੇਂ ਗੁਰੂ ਨਾਨਕ ਕੌਣ ਹੈ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼ਾਬਾਸ਼। ਠੀਕ ਹੈ ਨਾ, ਸਮਝ ਆ ਗਈ ਹੁਣ?
ਹਾਂਜੀ।
ਤੋ ਕਿਹੜੇ ਗੁਰੂ ਦੀ ਬਾਣੀ ਪੜ੍ਹ ਰਹੇ ਹਾਂ ਅਸੀਂ?
ਪਹਿਲੇ।
ਪਹਿਲੇ ਗੁਰੂ ਨਾਨਕ, ਯਾਨੀ ਗੁਰੂ ਨਾਨਕ ਸਾਹਿਬ ਦੀ, ਹੈ ਨਾ? ਹੁਣ ਇੱਥੇ ਸੰਬੋਧਨ ਹੈ, ਮਨ ਨੂੰ ਆਵਾਜ਼ ਮਾਰੀ, ਮਨ। ਐ ਮੇਰੇ ਮਨਾ, ਏਕ ਨਾ ਚੇਤਸ।
ਏਕ ਨਾ ਚੇਤਸ।
ਫਿਰ ਸੰਬੋਧਨ ਕੀਤਾ, ਮੂੜ ਮਨਾ।
ਮੂੜ ਮਨਾ।
ਓ ਮੂਰਖ ਮਨਾ। ਪਹਿਲਾਂ ਕਹਿੰਦੇ ਮੇਰੇ ਮਨ, ਇੱਕ ਰੱਬ ਨੂੰ ਚੇਤੇ ਨਹੀਂ ਕਰਦਾ, ਹੇ ਮੂਰਖ ਮਨਾ, ਹੈ ਨਾ? ਸੰਬੋਧਨ ਕਰਕੇ ਆਵਾਜ਼ ਮਾਰੀ ਵੀ। ਹਰ ਬਿਸਰਤ।
ਹਰ ਬਿਸਰਤ।
ਬਿਸਰਤ ਦਾ ਮਤਲਬ ਹੁੰਦਾ ਭੁੱਲਣ ਕਰਕੇ, ਹੈ ਨਾ? ਭੁੱਲਣਾ। ਤੇਰੇ ਗੁਣ ਗਲਿਆ।
ਤੇਰੇ ਗੁਣ ਗਲਿਆ।
ਤੇਰੇ ਸਾਰੇ ਗੁਣਾਂ ਦਾ ਭੱਠਾ ਬਹਿ ਗਿਆ। ਔਗਣ ਆ ਗਏ, ਗੁਣ ਸਾਰੇ ਗਲ ਗਏ, ਮੁੱਕ ਲਏ, ਹੈ ਨਾ? ਅੱਗੇ ਕਿਆ ਹੈ? ਰਹਾਉ। ਠੀਕ ਹੈ ਨਾ? ਤੇ ਇਸ ਤਰੀਕੇ ਨਾਲ ਰਹਾਉ ਦੀ ਇਹ ਪੰਕਤੀ ਹੈ। ਰਹਾਉ ਦੀ ਪੰਕਤੀ ਦਾ ਅਰਥ ਹੈਗਾ ਵੀ ਹੇ ਮੇਰੇ ਮਨਾ, ਤੂੰ ਇੱਕ ਰੱਬ ਚੇਤੇ ਨਹੀਂ ਕਰਦਾ, ਮੂਰਖ ਮਨਾ, ਹਰੀ ਨੂੰ ਭੁੱਲਣ ਕਰਕੇ, ਰੱਬ ਨੂੰ ਭੁੱਲਣ ਕਰਕੇ ਤੇਰੇ ਗੁਣ ਗਲ ਗਏ ਸਾਰੇ। ਹੁਣ ਘਾਟਾ ਹੀ ਘਾਟਾ ਹੈ, ਹੁਣ ਨਫਾ ਕੋਈ ਨਹੀਂ ਹੈ। ਨਾ ਹਉ ਜਤੀ ਸਤੀ।
ਨਾ ਹਉ ਜਤੀ ਸਤੀ।
ਨਹੀਂ ਪੜ੍ਹਿਆ।
ਨਹੀਂ ਪੜ੍ਹਿਆ।
ਇਹ ਅਰਦਾਸ ਹੈ ਰੱਬ ਦੇ ਅੱਗੇ ਹੁਣ ਅਖੀਰ ਤੇ ਵੀ ਮਹਾਰਾਜ, ਮੈਂ ਜਤੀ ਵੀ ਨਹੀਂ ਹੈ, ਮੈਂ ਸਤੀ ਵੀ ਨਹੀਂ ਹੈ, ਮੈਂ ਪੜ੍ਹਿਆ ਲਿਖਿਆ ਵੀ ਨਹੀਂ ਹੈ, ਹਨਾ? ਨਾ ਹਉ ਜਤੀ ਸਤੀ।
ਨਾ ਹਉ ਜਤੀ
ਨਹੀਂ ਪੜ੍ਹਿਆ।
ਨਹੀਂ ਪੜ੍ਹਿਆ।
ਮੂਰਖ ਮੁਗਧਾ।
ਮੂਰਖ ਮੁਗਧਾ।
ਜਨਮ ਭਇਆ।
ਜਨਮ ਭਇਆ।
ਮੂਰਖ ਮੁਗਧ, ਮੂਰਖ ਨੂੰ ਹੀ ਕਹਿੰਦੇ। ਮੇਰਾ ਜਨਮ ਜਿਹੜਾ ਮੂਰਖਾਂ ਵਾਲਾ ਹੈ, ਯਾਨੀ ਮੈਂ ਮੂਰਛਿਤ ਹੋਇਆ ਵਾ, ਰੱਬ ਦੀ ਬੰਦਗੀ ਨਹੀਂ ਕਰਦਾ, ਮਾਇਆ ਵਿੱਚ ਮੂਰਛਿਤ ਹੋਇਆ ਪਿਆ। ਠੀਕ ਹੈ। ਪ੍ਰਣਵਤ ਨਾਨਕ।
ਪ੍ਰਣਵਤ ਨਾਨਕ।
ਤਿਨ ਕੀ ਸ਼ਰਣਾ।
ਤਿਨ ਕੀ ਸ਼ਰਣਾ।
ਨਾਨਕ ਜੀ, ਪ੍ਰਣਵਤ ਦਾ ਮਤਲਬ ਹੁੰਦਾ ਬੇਨਤੀ ਕਰਦੇ ਵੀ ਉਸ ਰੱਬ ਦੀ ਸ਼ਰਨ ਦੇ ਵਿੱਚ, ਜਾਂ ਫਿਰ ਉਹਨਾਂ ਮਹਾਂਪੁਰਖਾਂ, ਉਹਨਾਂ ਨਾਮ ਜਪਣ ਵਾਲਿਆਂ ਦੀ ਸ਼ਰਨ ਵਿੱਚ। ਕਿਹੜੇ ਨੇ? ਜਿਨ ਤੂੰ ਨਾਹੀ ਵਿਸਰਿਆ।
ਤੂੰ ਨਾਹੀ ਵਿਸਰਿਆ।
ਅਖੀਰ ਤੇ ਮਹਾਰਾਜ ਕਹਿੰਦੇ ਮੈਂ ਜਤੀ ਸਤੀ ਵੀ ਨਹੀਂ ਹੈ, ਮੈਂ ਪੜ੍ਹਿਆ ਲਿਖਿਆ ਵੀ ਨਹੀਂ ਹੈ, ਮੂਰਖਾਂ ਵਾਲਾ ਮੇਰਾ ਜਨਮ ਹੈ। ਹੁਣ ਦੱਸੋ, ਗੁਰੂ ਨਾਨਕ ਐਦਾਂ ਦੇ ਸੀ? ਉਹਨਾਂ ਦਾ ਜਨਮ ਮੂਰਖਾਂ ਵਾਲਾ ਸੀ?
ਨਹੀਂ।
ਕਿਹਦੀ ਗੱਲ ਕਰਦੇ ਹੋ? ਸਾਡੀ। ਆਪਣੇ ਕੋਲ ਲਾ ਕੇ ਸਾਡੀ ਗੱਲ ਕਰਿਆ ਕਰਦੇ। ਜੇ ਉਹ ਆਪਣੇ ਆਪ ਨੂੰ ਚੋਰ ਕਹਿੰਦੇ ਤਾਂ ਉਹ ਸਾਨੂੰ ਕਹਿੰਦੇ ਭਈ ਤੁਸੀਂ ਚੋਰ ਹੈਗੇ ਨਾ, ਤੁਸੀਂ ਨਾਮ ਨਹੀਂ ਜਪਦੇ, ਤੁਸੀਂ ਮੂਰਖ ਹੈਗੇ, ਮਹਾਰਾਜ ਸਾਨੂੰ ਕਹਿ ਰਹੇ। ਪਰ ਕਿੰਨੀ ਨਿਮਰਤਾ ਹੈ, ਸਤਿਗੁਰ ਸਿੱਧਾ ਨਹੀਂ ਕਹਿ ਰਹੇ, ਡਾਇਰੈਕਟ ਨਹੀਂ ਕਹਿ ਰਹੇ, ਇਨਡਾਇਰੈਕਟ ਕਹਿ ਰਹੇ ਹਨ। ਕਹਿ ਸਾਨੂੰ ਹੀ ਰਹੇ ਹੈ ਕਿ ਤੁਸੀਂ ਰੱਬ ਨੂੰ ਭੁੱਲ ਗਏ, ਮੂਰਛਿਤ ਹੋਏ ਪਏ, ਰੱਬ ਚੇਤੇ ਕਰੋ। ਪਰ ਸਤਿਗੁਰ ਆਪਣੇ ਪਰ ਲਾ ਕੇ ਕਹਿੰਦੇ। ਜੇ ਕਿਸੇ ਨੂੰ ਚੋਰ ਕਹੋ ਪੈਂਦਾ ਨਾ ਖਾਣ ਲੱਗੇ, ਕਿਸੇ ਨੂੰ ਚੋਰ ਕਹੋ ਲੜ ਪੈਂਦਾ ਨਾ ਅਗਲਾ, ਤੇ ਸਤਿਗੁਰੂ ਨੇ ਆਪਣੇ ਪਰ ਲਾ ਕੇ ਚੋਰ ਨੂੰ ਸਮਝਾਤਾ ਤੂੰ ਚੋਰ ਹੈ। ਸੱਜਣ ਨੂੰ ਗੱਲ ਐਸੀ ਕਹੀ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਾਨ। ਹੁਣ ਸਮਝ ਆ ਗਈ, ਗੱਲ ਮੇਰੀ ਕਰਦੇ ਮਹਾਰਾਜ। ਹੁਣ ਪਤਾ ਲੱਗ ਗਿਆ, ਜਿਹਨੇ ਸਾਰੀਆਂ ਪੰਕਤੀਆਂ ਸੁਣੀਆਂ, ਕਹਿੰਦਾ ਮੇਰੀਆਂ ਹੀ ਆ ਸਾਰੀਆਂ, ਇਹ ਮੈਨੂੰ ਹੀ ਕਿਹਾ। ਤੋ ਇਹ ਤਰੀਕਾ ਸੀ ਗੁਰੂ ਨਾਨਕ ਦਾ ਸਮਝਾਉਣ ਦਾ। ਆਓ ਆਖਰੀ ਪੰਕਤੀ ਪੜ੍ਹ ਕੇ ਸ਼ਬਦ ਪੂਰਾ ਕਰ ਦਈਏ। ਨਾ ਹਉ ਜਤੀ ਸਤੀ।
ਨਾ ਹਉ ਜਤੀ ਸਤੀ।
ਨਹੀਂ ਪੜ੍ਹਿਆ।
ਨਹੀਂ ਪੜ੍ਹਿਆ।
ਮੂਰਖ ਮੁਗਧਾ ਜਨਮ ਭਇਆ।
ਮੂਰਖ ਮੁਗਧਾ ਜਨਮ ਭਇਆ।
ਪ੍ਰਣਵਤ ਨਾਨਕ ਤਿਨ ਕੀ ਸ਼ਰਣਾ।
ਪ੍ਰਣਵਤ ਨਾਨਕ ਤਿਨ ਕੀ ਸ਼ਰਣਾ।
ਜਿਨ।
ਜਿਨ।
ਤੂੰ ਨਾਹੀ ਵਿਸਰਿਆ।
ਤੂੰ ਨਾਹੀ ਵਿਸਰਿਆ।
ਪ੍ਰਣਵਤ ਦਾ ਮਤਲਬ ਹੁੰਦਾ ਬੇਨਤੀ ਕਰਦਾ। ਨਾਨਕ ਜੀ ਬੇਨਤੀ ਕਰਦੇ, ਮੈਂ ਉਹਨਾਂ ਦੀ ਸ਼ਰਨ ਵਿੱਚ ਹੈ ਜਿਹੜੇ ਤੈਨੂੰ ਭੁੱਲਦੇ ਨਹੀਂ ਕਦੇ, ਰੱਬਾ, ਜਿਹੜੇ ਤੈਨੂੰ ਹਰ ਵੇਲੇ ਚੇਤੇ ਰੱਖਦੇ। ਤੋ ਕਿਆ ਹੈ? ਸਤ ਸੰਗ, ਸੰਗਤ, ਭਲੇ ਪੁਰਸ਼ਾਂ ਦੀ ਸੰਗਤ ਹੈ ਨਾ। ਸੋ ਇਸ ਤਰੀਕੇ ਦੇ ਨਾਲ ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਪੜ੍ਹਿਆ, ਇਸ ਤਰ੍ਹਾਂ ਬਾਣੀ ਪੜ੍ਹਿਆ ਕਰਨੀ ਪਿਆਰ ਨਾਲ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।